ਡਿਜ਼ਾਈਨਰ ਸੂਟ ਨੇ, ਬਹੁਤ ਸੋਹਣਾ ਕਨਸੈਪਟ ਆ। ਦੇਖੋ ਜੀ, ਰਾਖੀ ਬ੍ਰਾਂਡ ਦੇ ਸੂਟ ਆਉਣਗੇ ਜੀ। ਦੇਖੋ, ਔਰ ਬਹੁਤ ਸੋਹਣਾ ਵਰਕ ਹੈ ਉਹਦੇ ਉੱਪਰ, ਹਾਈਲਾਈਟ ਵਰਕ ਹੋਇਆ ਜੀ, ਆਰੀ ਦਾ ਵਰਕ ਆਊਗਾ, ਬਹੁਤ ਸ਼ਾਨਦਾਰ। ਰਾਖੀ ਬ੍ਰਾਂਡ ਦੇ ਸੂਟ ਆਏ ਨੇ ਜੀ, ਬਹੁਤ ਸ਼ਾਨਦਾਰ। ਚਾਰ ਕਲਰ ਨੇ। ਫਸਟ ਦੇਖੋ ਜੀ, ਮਰਜੈਂਟਾ ਰਾਣੀ ਕਲਰ ਹੈ ਇਹਦੇ ਵਿੱਚ, ਬਹੁਤ ਸੋਹਣਾ ਕਲਰ ਹੈ ਜੀ, ਦੀ ਬੈਸਟ ਕਲਰ ਨੇ। ਰਾਖੀ ਬ੍ਰਾਂਡ ਦਾ ਸੂਟ ਹੈ ਜੀ। ਮੋਡਾਲ ਮਸਲੀਨ ਦੀ ਬਾਟਮ ਆਊ, ਮੋਡਾਲ ਸਿਲਕ ਦੀ ਬਾਟਮ ਹੈ ਜੀ। ਔਰ ਦੁਪੱਟਾ ਦੇਖੋ ਜੀ, ਬਹੁਤ ਸੋਹਣਾ ਮੋਡਾਲ ਦਾ ਦੁਪੱਟਾ ਆਊਗਾ। ਦੁਪੱਟੇ ਉੱਪਰ ਪ੍ਰਿੰਟਿੰਗ ਦੇਖੋ ਜੀ, ਬਹੁਤ ਸ਼ਾਨਦਾਰ ਦੁਪੱਟੇ ਉੱਪਰ ਪ੍ਰਿੰਟਿੰਗ ਹੋਈ ਹੈ ਜੀ ਔਰ ਬਹੁਤ ਸੋਹਣਾ ਟ੍ਰੈਂਡਿੰਗ ਆਰਟੀਕਲ ਹੈ ਜੀ। ਲਓ ਜੀ, ਵਰਕ ਚੈੱਕ ਕਰੋ ਜੀ ਤੁਸੀਂ, ਬਹੁਤ ਸੋਹਣਾ ਵਰਕ ਆਊਗਾ ਜੀ ਇਹਦੇ ਉੱਪਰ ਰਾਖੀ ਬ੍ਰਾਂਡ ਦਾ ਜੀ ਔਰ ਜਾਣੇ ਮਾਨੇ ਬ੍ਰਾਂਡ ਹੈ। ਚਾਰ ਕਲਰ ਨੇ, ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਲਓ ਜੀ, ਨੈਕਸਟ ਕਲਰ ਦੇਖੋ ਜੀ, ਰਾਮਾ ਗ੍ਰੀਨ ਫਰੋਜੀ ਕਲਰ ਆ ਗਿਆ ਜੀ, ਬਹੁਤ ਸ਼ਾਨਦਾਰ ਕਲਰ ਹੈ ਜੀ ਔਰ ਬਹੁਤ ਸੋਹਣਾ ਸੂਟ ਹੈ। ਟ੍ਰੈਂਡਿੰਗ ਦੇ ਵਿੱਚ ਆਰਟੀਕਲ ਲੈ ਕੇ ਆਏ ਜੀ ਔਰ ਬਹੁਤ ਸੋਹਣਾ ਸੂਟ ਹੈ ਜੀ ਔਰ ਰੀਜ਼ਨੇਬਲ ਰੇਟ ਤੇ 3400 ਵਾਲਾ ਆਰਟੀਕਲ 1500 ਰੁਪਏ ਦੇ ਵਿੱਚ ਸਿਰਫ ਹੈ ਜੀ। 3400 ਰੁਪਏ ਵਾਲਾ ਰਾਖੀ ਬ੍ਰਾਂਡ ਦਾ ਸੂਟ ਹੈ ਜੀ, 1500 ਰੁਪਏ ਦਾ ਕਰਤਾ। ਬਹੁਤ ਸ਼ਾਨਦਾਰ ਸੂਟ ਹੈ ਜੀ ਰਾਖੀ ਬ੍ਰਾਂਡ ਦਾ। ਨੈਕਸਟ ਕਲਰ ਦੇਖੋ ਜੀ, ਜਿਹੜਾ ਕਲਰ ਪਸੰਦ ਆ ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਕਲਰ ਦੇਖੋ ਜੀ, ਕਿੰਨਾ ਸੋਹਣਾ ਰਸਟ ਕਲਰ ਦੇ ਵਿੱਚ ਹੈ ਜੀ, ਬਹੁਤ ਸ਼ਾਨਦਾਰ ਰਸਟ ਕਲਰ ਆਇਆ ਜੀ। ਚਾਰੇ ਕਲਰ ਬਹੁਤ ਪਿਆਰੇ ਨੇ। ਰਾਖੀ ਬ੍ਰਾਂਡ ਦਾ ਸੂਟ ਹੈ ਜੀ ਔਰ ਫੋਟੋਆਂ ਤੋਂ ਤੁਹਾਨੂੰ ਸੁਣੇ ਦੁਆ ਜੀ। ਦੁਪੱਟਾ ਦੇਖੋ ਜੀ, ਕਿੰਨਾ ਸ਼ਾਨਦਾਰ ਹੈ। ਚਾਰੇ ਕਲਰ ਬਹੁਤ ਪਿਆਰੇ ਨੇ। ਦੁਪੱਟਾ ਦੇਖੋ ਜੀ, ਕਿੰਨਾ ਸੋਹਣਾ ਦੁਪੱਟਾ ਬਣਿਆ ਰਾਖੀ ਬ੍ਰਾਂਡ ਦਾ ਦੇਖੋ ਸੂਟ ਹੈ ਜੀ ਔਰ ਚਾਰੇ ਕਲਰ ਬਹੁਤ ਪਿਆਰੇ ਨੇ। ਨੈਕਸਟ ਕਲਰ ਦੇਖੋ ਜੀ, ਮਸਟਰਡ ਦੇ ਵਿੱਚ ਆ ਗਿਆ। ਚਾਰੇ ਕਲਰ ਬਹੁਤ ਟੌਪ ਦੇ ਕਲਰ ਨੇ ਜੀ। ਲਓ ਜੀ, ਮਸਟਰਡ ਕਲਰ ਦੇਖੋ ਜੀ, ਚਾਰੇ ਕਲਰ ਟੌਪ ਨੇ, ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਮਸਟਰਡ ਕਲਰ।